ਵਾਹਿਗੁਰੂ। ਜੁਗੋ ਜੁਗ ਅਟਲ ਸ਼ਬਦਾ ਅਵਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਪਿਓ ਨੂੰ ਪਿਓ ਆਖਣ ਦਾ ਤਾਂ ਹੀ ਫਾਇਦਾ ਹੈ। ਪਿਤਾ ਕਹਿੰਦੇ ਮੇਰੇ ਆਖੇ ਤੇ ਲੱਗਦੇ ਨਹੀਂ। ਸੋ ਇੱਕ ਛੱਤ ਥੱਲੇ ਰਹਿਣਾ, ਪਰਿਵਾਰ ਦੇ ਮੈਂਬਰ ਅਖਵਾਣਾ ਹੋਰ ਗੱਲ ਹੈ, ਮਿਲ ਜੁਲ ਕੇ ਰਹਿਣਾ ਹੋਰ ਹੀ ਬਾਤ ਹੈ। ਪਿਆਰ ਬੀਜਾਂਗੇ ਨਾ, ਪਿਆਰ ਮਿਲੇਗਾ। ਇਹ ਚੁਰਾਸੀ ਲੱਖ ਜੂਨ ਪਿਆਰ ਚਾਹੁੰਦੀ ਹੈ। ਸਾਨੂੰ ਉੱਤਮ ਬਣਾਇਆ ਹੈ ਹੀਰਾ ਜਨਮ ਦੇ ਕੇ। ਜੇ ਸਾਡੇ ਤੋਂ ਇਹ ਰੁੱਖ ਹਿਸਾਬ ਕਿਤਾਬ ਲੈਣ, ਜਿਵੇਂ ਅਸੀਂ ਹਿਸਾਬ ਕਿਤਾਬ ਕਰਦੇ ਹਾਂ, ਉੱਪਰ ਖੋਪਰੀ ਦਾ ਕੈਲਕੂਲੇਸ਼ਨ ਕਰਦੇ ਹਾਂ, ਸੋ ਇਹ ਮੱਝਾਂ, ਗਾਵਾਂ, ਬੱਕਰੀਆਂ ਜਿਵੇਂ ਅੰਮ੍ਰਿਤ ਵਰਗਾ ਦੁੱਧ ਸਾਨੂੰ ਪ੍ਰਾਪਤ ਹੁੰਦਾ ਹੈ, ਜੇ ਕੇਸ ਕਰ ਦੇਣ ਫਿਰ ਭੱਜਣਾ ਪਏਗਾ। ਸੋ ਰੁੱਖ ਇਹ ਨਹੀਂ ਹਿਸਾਬ ਲਾਉਂਦਾ ਮੈਂ ਕਿੰਨਾ ਫਲ ਦੇਤਾ, ਉਹ ਆਪਣੀ ਚਾਲ ਚੱਲਦਾ ਹੈ। ਉਹ ਵੀ ਇੱਕ ਭਗਤ ਹੈ। ਸੋ ਮਿੱਠੀ ਛਾਂ ਦਿੰਦਾ ਹੈ, ਜੜ ਨਾਲ ਜੁੜਿਆ ਹੋਇਆ ਹੈ। ਸੋ ਉੱਪਰ ਪੱਤਿਆਂ ਤੱਕ, ਸਿਖਰ ਤੱਕ ਪਾਣੀ ਕੌਣ ਪਹੁੰਚਾਉਂਦਾ ਹੈ? ਕਹਿੰਦੇ ਰੱਬ ਹੈ। ਭਗਤ ਕਬੀਰ ਜੀ ਕਹਿੰਦੇ ਅਸਮਾਨ 'ਚ ਧਰਤੀ ਲਟਕੀ ਹੋਈ ਹੈ, ਘੁੰਮ ਰਹੀ ਹੈ, ਕਿਸੇ ਨਾਲ ਟਕਰਾ ਨਹੀਂ ਰਹੀ। ਇਹ ਸੂਰਜ, ਚੰਦ, ਚੰਦਰਮਾ ਤੇਰੇ ਬਾਪ ਨੇ ਬਣਾਏ? ਸਭ ਕੁਛ ਆਪਣੇ ਆਪ ਹੋ ਰਿਹਾ ਹੈ। ਸਦੀਆਂ ਤੋਂ ਕਿਸੇ ਨੂੰ ਕੋਈ ਗੱਲ ਪੁੱਛਣੀ ਹੈ ਚੜ੍ਹਦੀ ਕਲਾ ਦੀ, ਅਸਮਾਨ ਨੂੰ ਪੁੱਛ ਲੈਂਦੇ ਹਾਂ, ਇਹ ਤੇ ਸਦੀਆਂ ਤੋਂ ਹੈ। ਇਹ ਕਹਿੰਦਾ ਮੈਂ ਡਰ ਔਰ ਪ੍ਰੇਮ ਨਾਲ ਖੜਾ ਹਾਂ, ਦੋ ਚੀਜ਼ਾਂ ਚਾਹੀਦੀਆਂ ਹਨ। ਸੋ ਜੇ ਪਟਵਾਰੀ ਜੀ ਆਪਣੇ ਦਫ਼ਤਰ 'ਚ ਹੀ ਨਹੀਂ ਆ ਰਹੇ, ਘਰੇ ਭਗਵਤ ਗੀਤਾ ਦਾ ਪਾਠ ਕਰੀ ਜਾਂਦੇ ਹਨ, ਨਹੀਂ ਗੱਲ ਬਣਨੀ। ਤੂੰ ਸਮੇਂ ਸਿਰ ਜਾ। ਮੈਂ ਆਪਣੇ ਆਪ ਲਈ ਬੋਲ ਰਿਹਾ ਹਾਂ, ਜਿੱਥੇ ਵੀ ਡਿਊਟੀ ਹੈ ਉੱਥੇ ਡਿਊਟੀ ਚਿੱਤ ਲਾ ਕੇ, ਦਿਲ ਲਾ ਕੇ ਕਰ।
ਇਹ ਪਾਠ ਪੂਜਾ ਨਹੀਂ ਲੇਖੇ ਚ ਆਉਣਾ, ਬਿਨ ਪਾਣੀ ਤੋਂ ਡੁੱਬ ਜਾਗੇ। ਸੋ ਇਹ ਦਾਣੇ, ਇਹ ਮਾਟੀ ਦਾ ਨਾ ਪੂਤਰਾ, ਇਹ ਮਾਟੀ ਦੀ ਪੰਡ ਟੱਪਦੀ ਹੈ, ਨੱਚਦੀ ਹੈ। ਇੱਕ ਨਾ ਅਮਲ ਜ਼ਰੂਰੀ ਹੈ ਸਾਨੂੰ, ਅਮਲ ਤੋਂ ਬਿਨਾਂ ਗੱਲ ਨਹੀਂ ਬਣਨੀ। ਖਾਇਆ ਕਰੀਏ, ਕਾਹਦਾ ਅਮਲ ਖਾਈਏ? ਸੱਚ ਦਾ, ਆਪਣੇ ਆਪ ਦੇ ਆਤਮ ਵਿਸ਼ਵਾਸ ਦਾ। ਜੇ ਆ ਮੈਂ ਬਾਂਹ ਛੇ ਮਹੀਨੇ ਚਲਾਣੀ ਨਹੀਂ ਨਾ, ਇਹਨੇ ਕੰਮ ਕਰਨਾ ਛੱਡ ਦੇਣਾ ਹੈ। ਜਿਹੜਾ ਪਾਰਟ ਚੱਲੇਗਾ, ਜੇ ਸਾਈਕਲ ਛੇ ਮਹੀਨੇ, ਮੋਟਰਸਾਈਕਲ, ਗੱਡੀ ਚਲਾਈਏ ਨਾ, ਨਹੀਂ, ਚਲਤੀ ਕਾ ਨਾਮ ਗੱਡੀ ਹੈ, ਰੁਕਿਆ ਹੋਇਆ ਗੱਡਾ ਹੈ। ਇਹ ਪੁਲਾਂ ਥੱਲੋਂ ਪਾਣੀ, ਬਹਿਤੀ ਜਾਤ, ਕਦੇ ਦ੍ਰਿਸ਼ਟ ਨਾ ਧਾਰਤ, ਇਹ ਚੱਲਣਾ ਜਾਣਦੀ ਹੈ। ਪਰਮੇਸ਼ਰ ਕਹਿੰਦਾ ਮੈਂ ਸਮਾਂ ਹਾਂ, ਮੈਂ ਭਗਤਾਂ, ਮਹਾਬਲੀ ਸੂਰਮਿਆਂ, ਗੁਰੂਆਂ, ਪੀਰਾਂ, ਇਹ ਪੰਡਤਾਂ, ਸੇਖਾਂ, ਇਹ ਇਹ ਸਾਧੂ ਸੰਤ, ਜੋਗੀਆਂ, ਸਿੱਧਾਂ, ਇਹ ਵੱਡੇ ਵੱਡੇ ਜੋ ਹਨ ਮੁੱਲਾ, ਮੈਂ ਕਿਸੇ ਨੂੰ ਬਖਸ਼ਦਾ ਨਹੀਂ। ਕੋਈ ਚਾਹੇ ਭਾਈ ਸਾਹਿਬ ਹੈ, ਕੋਈ ਗਿਆਨੀ ਹੈ, ਮੈਂ ਚੱਲਣਾ ਜਾਣਦਾ ਹਾਂ, ਸਮੇਂ ਨਾਲ ਚੱਲਣਾ ਪਏਗਾ। ਅਸੀਂ ਨਾ ਰੋਟੀਆਂ ਹੀ ਹਾਂ, ਰੋਟੀਆਂ ਕਾਰਨ ਪੂਰੇ ਤਾਲ। ਸਰੀਰ ਕਾਹਦਾ ਬਣਿਆ ਹੈ? ਰੋਟੀਆਂ ਦਾ ਬਿੰਦ ਔਰ ਇਹ ਪਾਣੀ ਦੀ ਬੂੰਦ ਤੋਂ ਬਣਿਆ ਹੈ। ਅਸੀਂ ਭੋਜਨ ਛਕਿਆ, ਇਹ ਬਿੰਦ ਬਣਿਆ, ਖੂਨ ਬਣਿਆ, ਪਾਣੀ ਬਣਿਆ। ਸੋ ਵੀ ਜੇ ਕਹਿ ਦਈਏ ਸਰੀਰ ਰੋਟੀਆਂ ਹੈ, ਠੀਕ ਹੈ। ਸੋ ਰੋਟੀ ਲਈ ਪਾਣੀ ਹਰ ਜਗ੍ਹਾ ਹੈ। ਟੂਟੀ ਖੋਲ੍ਹੇ ਆ ਜਾਏਗਾ, ਰੋਟੀ ਤੇ ਨਹੀਂ ਨਿਕਲਣੀ ਟੂਟੀ ਚੋਂ। ਰਿਜ਼ਕ ਲਈ ਜਾਣਾ ਪਏਗਾ। ਜਦੋਂ ਅਸੀਂ ਸੜਕ ਤੇ ਦੇਖਾਂ ਕੋਈ ਆ ਰਿਹਾ ਹੈ, ਕੋਈ ਜਾ ਰਿਹਾ ਹੈ, ਸਭ ਦੋ ਰੋਟੀਆਂ ਦਾ ਖੇਲ ਹੈ। ਸੋ ਇਹ ਰਾਗ ਜਦੋਂ ਅਸੀਂ ਜੀਵਨ ਨੂੰ ਨਾ ਸਮਝਾਂਗੇ, ਸਾਡਾ ਸਰੋਤ ਛੋਟਾ ਹੋ ਜਾਏਗਾ। ਤੇ ਫਿਰ ਭਗਤਾ ਉਹਦਾ ਵੀ ਸਰੋਤ ਛੋਟਾ ਹੋ ਜਾਏਗਾ। ਰਾਗ ਨੂੰ ਸਮਝਣ ਵਾਲੇ ਵਿਰਲੇ ਹਨ। ਸੋ ਵਾਰ-ਵਾਰ ਸੋਰਠ ਮਹੱਲਾ ਪੰਜਵਾਂ ਵਾਰ-ਵਾਰ ਬੋਲਿਆ ਗਿਆ ਹੈ। ਰਹਾਉ ਸ਼ਬਦ ਗੁਰਬਾਣੀ 'ਚ ਬਹੁਤ ਆਉਂਦਾ ਹੈ। ਨਿਰੀ ਗੱਡੀ ਭਜਾਈ ਨਹੀਂ ਜਾਣੀ, ਸੋਚਣਾ ਹੈ ਕੀ ਖੱਟਿਆ ਹੈ, ਕੀ ਵਟਿਆ ਹੈ। ਇਹ ਸਰੋਤ ਸਾਡਾ ਨੀਵਾਂ ਹੋ ਗਿਆ। ਫਿਰ ਵਕਤਾ ਵੀ ਉਹ ਕੀ ਕਰੇ? ਇਹ ਨੋਟਾਂ ਦੇ ਮੰਡਲ ਰੋਟੀਆਂ ਦੇ ਮੰਡਲ ਹਨ। ਸੋ ਮਾਇਆ ਲਈ ਅਸੀਂ ਭੱਜਦੇ ਹਾਂ, ਭੱਜਣਾ ਵੀ ਚਾਹੀਦਾ ਹੈ। ਇਹ ਦੋ ਰੋਟੀਆਂ ਦਾ ਸਾਰਾ ਖੇਲ ਹੈ। ਕੋਈ ਇੱਧਰ ਨੂੰ ਜਾਇਆ, ਕੋਈ ਇੱਧਰ ਜਾ ਰਿਹਾ। ਪਰਮੇਸ਼ਰ ਕਹਿੰਦਾ ਮੈਂ ਸਮਾਂ ਹਾਂ, ਚੱਲਣਾ ਜਾਣਦਾ। ਇੱਕ ਮਿੰਟ ਸਕਿੰਟ ਜਿਹੜਾ ਪਹਿਲੋਂ ਲੰਘ ਗਿਆ ਵਾਪਸ ਨਹੀਂ ਆਉਣਾ। ਸੋ ਸਮਾਂ ਕਹਿੰਦਾ ਮੈਂ ਕਿਸੇ ਨੂੰ ਬਖਸ਼ਦਾ ਨਹੀਂ, ਮੈਂ ਚੱਲਣਾ ਜਾਣਦਾ ਹਾਂ। ਗੂਠੇ ਵਰਗਾ ਗੂਠਾ ਨਹੀਂ ਪਰਮੇਸ਼ਰ ਭੇਜਦਾ, ਦਾਣੇ ਵਰਗਾ ਦਾਣਾ ਨਹੀਂ ਭੇਜਦਾ, ਚਿਹਰੇ ਵਰਗਾ ਚਿਹਰਾ ਨਹੀਂ ਭੇਜਦਾ। ਸੱਚ ਪਰਮੇਸ਼ਰ ਨਿਤ ਨਵਾਂ, ਉਹ ਹਰੇਕ ਚੀਜ਼ ਨਵੀਂ ਭੇਜ ਰਿਹਾ ਹੈ। ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਆਪਣਾ ਕੰਟਰੋਲ ਉਹ ਵਿਖਾ ਦਿੰਦਾ ਹੈ। ਸੋ ਉਹ ਬੇਅੰਤ ਹੈ, ਕੈਲਕੂਲੇਸ਼ਨ ਨਹੀਂ ਉਹਦਾ ਕਰ ਸਕਦੇ। ਪਹਿਲੋਂ ਅਸੀਂ ਜੰਗਲਾਂ 'ਚ ਰਹਿੰਦੇ ਸੀ, ਕੱਚਾ ਮਾਸ ਖਾਂਦੇ ਸੀ, ਫਲ ਫਲੂਟ ਖਾ ਕੇ ਰੁੱਖਾਂ ਥੱਲੇ ਆਸਰਾ ਤੱਕਿਆ। ਫਿਰ ਹੌਲੀ ਹੌਲੀ ਸਮਝ ਆਈ, ਝੋਪੜੀ ਬਣਾਈ। ਪਹਿਲਾ ਵਿਗਿਆਨੀ ਹੋਏਗਾ ਸਾਇੰਸਦਾਨ ਜਿਹਨੇ ਝੋਪੜੀ ਬਣਾਈ ਹੋਏਗੀ। ਅੱਜ ਵੱਡੇ ਵੱਡੇ ਕਈ ਮੰਜ਼ਲਾਂ ਘਰ ਮਕਾਨ ਬਣਾ ਰਹੇ ਹਾਂ। ਇਹ ਇੱਕ ਛੱਤ ਤੇ ਰਹਿਣਾ, ਪਰਿਵਾਰ ਦੇ ਮੈਂਬਰ ਖਵਾਉਣਾ ਹੋਰ ਗੱਲ ਹੈ, ਮਿਲ ਜੁਲ ਕੇ ਰਹਿਣਾ। ਸੋ ਦਾਸ ਮੈਂ ਆਪਣੀ ਗੱਲ ਕਰਾਂਗਾ, ਇਹ ਨੌ ਦਰਵਾਜ਼ੇ ਹਨ, ਇਹ ਵੀ ਸਾਡਾ ਪਰਿਵਾਰ ਹੈ। ਅੱਖਾਂ, ਕੰਨ, ਨੱਕ, ਦੰਦ, ਜੀਭਾ, ਮੂੰਹ, ਇਹ ਜਦ ਨਿੱਕੇ ਨਿੱਕੇ ਖੁੱਡਾਂ ਹਨ, ਟੰਨਾਂ ਦੇ ਟੰਨ ਮਾਲ ਖਾ ਕੇ ਕਦੀ ਰੱਜੇ ਨਹੀਂ। ਰੱਜੇ ਦੇ ਰੱਜੇ ਹੋਏ ਦਾ ਨਾਮ ਹੈ ਰਾਜਾ। ਸੋ ਜੇ ਕੰਨ ਨੂੰ ਇਹਦੀ ਵੀ ਕਸਰਤ ਕਰੀਏ ਕਰੀਏ ਯੋਗਾ ਕਰੀਏ ਕਰੀਏ, ਇਹਦਾ ਖਿਆਲ ਹੀ ਨਹੀਂ। ਤਿੰਨ ਤਰ੍ਹਾਂ ਦੇ ਕੰਨ ਹਨ, ਇੱਕ ਬਾਹਰੋਂ ਹੈ, ਇੱਕ ਅੰਦਰ ਦਰਵਾਜ਼ਾ ਲੱਗਾ ਹੈ ਜਿਵੇਂ ਘਰ ਅਵਾਰਾ ਚੀਜ਼ ਨਾ ਆਏ, ਇੱਕ ਅੰਦਰ ਕੰਨ ਹੈ। ਅੱਖਾਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਗੁਰਬਾਣੀ ਦਾ ਜਿਵੇਂ ਸ਼ਬਦ ਹੈ, ਅੰਦਰੋਂ ਅਤਰੀਮ, ਸਾਰਾ ਖੇਲ ਇਹਦਾ ਹੈ ਉੱਪਰ।
ਅਠਾਨਵੇਂ ਪੁਆਇੰਟ ਨੌ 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 ਸਾਰਾ ਖੇਲ ਮਨ ਦਾ ਹੈ। ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਛਾਣ। ਇੱਥੇ ਅੱਗੇ ਹੈ ਨਿੱਕਾ ਜਿਹਾ ਪੁਰਜਾ, ਉਹਦਾ ਫੈਸਲਾ ਚੱਲਦਾ ਹੈ, ਸੁਪਰੀਮ ਪਾਵਰ ਹੈ। ਸੋ ਵਿਰਲੇ ਨੂੰ ਸਮਝ ਆਏਗੀ। ਇਹ ਮਨ ਮੇਰਿਆ ਕੀ ਕਰ ਤੂੰ ਫਿਰ? ਆਪਣੇ ਆਪ ਨਾਲ ਪਿਆਰ ਕਰ। ਜੇ ਮੈਂ ਆਪਣੇ ਆਪ ਦਾ ਨਹੀਂ ਸਕਾ, ਕਿਸੇ ਦਾ ਕੀ ਸਕਾ ਹੋਵਾਂਗਾ? ਆਪਣੇ ਆਪ ਨੂੰ ਮੈਂ ਹੀ ਜਾਣਦਾ ਹਾਂ। ਪਰਮੇਸ਼ਰ ਵੀ ਅੰਤਰਜਾਮੀ ਹੈ, ਸਾਨੂੰ ਵੀ ਆਪਣੇ ਸਰੀਰ ਦਾ ਅੰਤਰਜਾਮੀ ਬਣਾਇਆ ਹੈ। ਆਪਣੀ ਗੱਡੀ ਵੇਖ ਕੇ ਚਲਾਣੀ ਹੈ। ਜੇ ਮੈਂ ਸਿੱਧੇ ਇੱਥੋਂ ਗੜ੍ਹੀ ਸਾਹਿਬ ਤੋਂ ਮਲਕਪੁਰ ਨੂੰ ਹੋ ਜਾ, ਨਹੀਂ, ਕੱਚੇ ਪੱਕੇ ਰਸਤੇ ਬਣੇ ਹਨ। ਜੇ ਖੇਤਾਂ 'ਚ ਅੱਖ ਸਿੱਧੇ ਹੀ ਜਾਵਾਂ, ਕਈਆਂ ਨੇ ਡਾਂਗਾਂ ਕੱਢ ਲੈਣੀਆਂ, ਕਿੱਧਰ ਹੋਏ, ਕੂਕਰ ਵੀ ਪੈਣਗੇ। ਸੋ ਪਾਗਲ ਕਿਸੇ ਗੱਲ ਨੂੰ ਪ੍ਰਾਪਤ ਕਰ ਲੈਣਾ, ਬੌਰਾ ਬਣ ਜਾਣਾ। ਸੋ ਇਹ ਅੱਗੇ ਹੈ ਦਰਵਾਜ਼ਾ, ਨੌ ਦਰਵਾਜ਼ੇ ਤੋਂ ਦਸਵਾਂ ਦਰਵਾਜ਼ਾ ਖੋਲ੍ਹਣਾ ਹੈ, ਉੱਥੇ ਪਰਮੇਸ਼ਰ ਹੈ। ਇਹ ਮਾਇਆ ਦੀ ਬਹੁਤ ਚਮਕ ਦਮਕ ਹੈ। ਮਾੜਾ ਜਿਹਾ ਖੜਕਾ ਆਏ ਨਾ, ਦਸ ਰੁਪਏ ਦਾ ਠੋਲੂ ਡਿੱਗਾ, ਸੌ ਰੁਪਏ ਦਾ, ਡੇਢ ਸੌ ਦਾ, ਹੁਣ ਤੇ ਵੱਡੇ ਵੀ ਠੋਲੂ ਆ ਗਏ, ਝੱਟ ਸਾਡੀ ਬਿਰਤੀ ਟੁੱਟ ਜਾਂਦੀ ਹੈ। ਬਹੁਤ ਹੈ ਚਮਕ ਦਮਕ ਮਾਇਆ ਦੀ, ਇਹਦੇ ਪਿੱਛੇ ਸੱਚ ਹੋਰ ਹੈ। ਸੋ ਭਗਤੀ ਕੀ ਹੈ? ਜਦੋਂ ਸੱਚ ਨੂੰ ਪ੍ਰਾਪਤ ਕਰਾਂਗੇ। ਝੂਠ ਦਾ ਬਾਜ਼ਾਰ ਹੈ, ਝੂਠ ਹੈ ਸੰਸਾਰ। ਸੋ ਝੂਠ ਦਾ ਬੋਲਬਾਲਾ ਹੈ, ਆਲੇ ਦੁਆਲੇ ਜਾਲ ਵਿਛੇ ਹੋਏ ਹਨ। ਸੋ ਤੂੰ ਜ਼ਿੰਦਗੀ ਤੋਂ ਨਿਰਾਸ਼ ਨਾ ਹੋ, ਤੇਰੀ ਸੋਚ ਵਰਗਾ ਤੈਨੂੰ ਕੋਈ ਦੋਸਤ ਮਿੱਤਰ ਮਿਲ ਜੇਗਾ। ਗੁਰੂ ਤੋਂ ਵੱਡਾ ਮਿੱਤਰ ਕੋਈ ਦੋਸਤ ਸੱਜਣ ਨਹੀਂ ਮਿਲਣਾ। ਗੁਰੂ ਤੋਂ ਬਿਨਾਂ ਅਸੀਂ ਅੰਨ੍ਹੇ ਹਾਂ। ਤੀਜੀ ਅੱਖ ਦਿਵ ਦ੍ਰਿਸ਼ਟੀ ਖੋਲ੍ਹਣੀ ਪਏਗੀ, ਅੱਗੋਂ ਖੁੱਲ੍ਹੇਗੀ। ਦਸਵਾਂ ਦਰਵਾਜ਼ਾ ਜੋ ਗੁਪਤ ਹੈ, ਫਿਰ ਤੈਨੂੰ ਸਭ ਪਤਾ ਲੱਗ ਜਾਏਗਾ। ਇਹ ਮੈਨੂੰ ਠੱਗਣਾ ਚਾਹੁੰਦਾ ਹੈ, ਇਹ ਮੈਨੂੰ ਜਾਲ 'ਚ ਫਸਾਉਣਾ ਚਾਹੁੰਦਾ ਹੈ। ਫਿਰ ਤੂੰ ਐਡਵਾਂਸ ਦਿਵ ਦ੍ਰਿਸ਼ਟੀ ਖੁੱਲ੍ਹ ਜਾਏਗੀ। ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਗੱਲਾਂ ਨਾਲ ਕੁਛ ਨਹੀਂ ਬਣਨਾ ਜੀ। ਜਿੰਨੇ ਵੀ ਪਰਦਿਆਂ 'ਚ ਕੋਈ ਵੀ ਕੰਮ ਕਰਾਂਗੇ, ਉਹ ਪ੍ਰਗਟ ਹੋਏਗਾ। ਅਨਕ ਪਰਦੇ ਮੈਂ ਕਮਾਵੈ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਸੋ ਸੰਸਾਰ ਕੀ ਹੈ? ਭੋਗੀ ਹੈ ਉਹ ਜੋ ਜੁੜਿਆ ਨਹੀਂ। ਜੁੜਿਆ ਹੋਇਆ ਕਦੀ ਟੁੱਟਦਾ ਨਹੀਂ, ਮਿਲਿਆ ਹੋਇਆ ਮਿਲਾ ਸਕਦਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੇ ਬਲਿਹਾਰਨੇ ਜਾਈਏ, ਵਾਰਨੇ ਜਾਈਏ। ਸੋ ਅਰਬਾਂ ਵਾਰੀ ਅਸੀਂ ਬਲਿਹਾਰਨੇ ਜਾਂਦੇ, ਜਿਨ੍ਹਾਂ ਨੇ ਸੌਖਾ ਔਰ ਸਹੀ ਮਾਰਗ ਬਣਾਇਆ। ਕਿਸੇ ਨੇ ਨਹੀਂ ਪੁੱਛਣਾ ਜਾਤ ਪਾਤ। ਸੋ ਉਹਨਾਂ ਨੇ ਪ੍ਰੈਕਟੀਕਲ ਜੀਵਨ ਜੀ ਕੇ ਕਿਰਤ ਕਰਨੀ, ਇਹੀ ਇਹਦਾ ਇਲਾਜ ਹੈ।
ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਤੈ ਅਨੇਕ ਰੂਪ ਨੌ ਨਵ ਨਿਧ, ਤਿਸ ਕਾ ਅੰਤ ਨ ਜਾਈ ਪਾਇਆ। ਕਹੈ ਨਾਨਕ ਹਰ ਪਿਆਰੈ ਜੀਉ, ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਕਹੈ ਨਾਨਕ ਹਰ ਪਿਆਰੈ ਜੀਉ, ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਖਰਾਬ ਹੋਇਆ ਵਾਜਾ ਸੁਰ ਨਹੀਂ ਠੀਕ ਕੱਢੇਗਾ। ਸੋ ਕਾਰਾਗਰੀ ਕੋਲ ਖੜਨਾ ਪਏਗਾ। ਗੁਰੂ ਸਾਡੇ ਤੋਂ ਕੀ ਚਾਹੁੰਦਾ ਹੈ? ਸੋ ਉਹ ਸਾਡਾ ਪਿਤਾ ਹੈ, ਪਰਮੇਸ਼ਰ ਵੀ ਪਿਤਾ ਹੈ, ਮਾਤਾ ਹੈ, ਸਭ ਕੁਝ ਹੈ। ਉਹ ਸਾਡਾ ਭਲਾ ਕਰਨਾ ਚਾਹੁੰਦਾ ਹੈ। ਸਾਡਾ ਬਰਤਨ ਪੁੱਠਾ ਹੈ, ਕੁਛ ਨਹੀਂ ਸਮਾਣਾ। ਇਹ ਸੁਰ ਖਰਾਬ ਵਾਜਾ ਨਹੀਂ ਕਰੇਗਾ, ਬੇਸੁਰਾ ਵੀ ਜ਼ਿੰਦਗੀ ਨਹੀਂ ਚੱਲੇਗੀ। ਸੋ ਬਿਨ ਟਾਇਰਾਂ ਤੋਂ ਗੱਡੀ ਕਿਵੇਂ ਭੱਜੇਗੀ? ਨਹੀਂ। ਸੋ ਤਰਕ ਨਾਲ ਇਹ ਗੱਲ ਕਰਨੀ ਪਏਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਜਿਹੜੀ ਚੀਜ਼ ਦੀ ਲੋੜ ਹੈ, ਆਪੇ ਪ੍ਰਗਟ ਹੋਏਗੀ, ਕੋਈ ਖੋਜੇਗਾ, ਖੋਜਣਾ ਪਏਗਾ, ਫਿਰ ਅਸੀਂ ਪਰੇਸ਼ਾਨ ਨਾ ਹੋਵਾਂਗੇ। ਅਨਕ ਪੜਦੇ ਮੈਂ ਕਮਾਵਾ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਤੂੰ ਲੱਖਾਂ ਤਹਿਆਂ ਚ ਕਰ ਲੈ ਕੋਈ ਵੀ ਕੰਮ, ਪ੍ਰਗਟ ਹੋਏਗਾ। ਜੇ ਤੂੰ ਸੱਚ ਤੇ ਟੁਰੇਗਾ, ਸੱਚ ਦੀ ਜਿੱਤ ਹੋਏਗੀ। ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ ਲੈਣਾ।